ਪੁਲਿਸ ਵਾਲੇ ਫੜ ਰਹੇ ਹੋ ਰਹੇ ਆ, ਕਿ ਉਹਨਾਂ ਨੂੰ ਵੀ ਤੁਸੀਂ ਘਰ ਢਾਓਗੇ? ਬਹੁਤ ਬੁਰਾ ਹਾਲ, ਪੰਜਾਬ 'ਚ ਕਦੇ ਵੀ ਇੰਨਾ ਬੁਰਾ ਹਾਲ ਨਹੀਂ ਸੀ ਹੋਇਆ। ਇੰਟੈਲੀਜੈਂਸ ਫੇਲਿਅਰ ਆ। ਇਹਨਾਂ ਦੇ ਜਿਹੜੇ ਉੱਚ ਅਧਿਕਾਰੀ ਹੁੰਦੇ, ਉਹਨਾਂ ਨੂੰ ਇਹਨਾਂ ਨੇ ਲਾਇਆ, ਮਤਲਬ ਉਹਨਾਂ ਨੇ ਪੈਸੇ ਇਕੱਠੇ ਕਰ ਰਹੇ, ਉਹਨਾਂ ਨੂੰ ਇਲੈਕਸ਼ਨ ਲਈ ਕੰਮ ਕਰ ਰਹੇ ਆ। ਤੇ ਮੈਂ ਤਾਂ ਵਾਹਿਗੁਰੂ ਨੂੰ ਅਰਦਾਸ ਕਰਾਂਗਾ ਕਿ ਛੇਤੀ ਤੋਂ ਜਲਦੀ ਇੱਥੋਂ ਜਾਨ ਛੁੱਟੇ ਉਸ ਪਾਰਟੀ ਤੋਂ ਪੰਜਾਬ ਦੀ।
ਤਖਤ ਬਦਲ ਦੋ, ਤਾਜ ਬਦਲ ਦੋ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਸਾਰੇ ਦਰਿਆ
ਖੜੇ ਨਹੀਂ ਹੋਣਾ।
ਸਾਰੇ ਕਾਰਜਕਰਤਾਵਾਂ ਨੂੰ ਬੇਨਤੀ ਹੈ, ਸਾਰੇ ਕਾਰਜਕਰਤਾਵਾਂ ਨੂੰ ਬੇਨਤੀ ਹੈ, ਜੋ ਸਾਨੂੰ ਉੱਤੋਂ ਆਦੇਸ਼ ਹੈ, ਅਸੀਂ ਸ਼ਾਂਤਮਈ ਤਰੀਕੇ ਨਾਲ ਰੋਡ ਜਾਮ ਕਰਾਂਗੇ ਥੋੜੀ ਦੇਰ, ਉਸ ਤੋਂ ਬਾਅਦ ਪੁਤਲਾ ਦਹਨ ਹੋਏਗਾ।
ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨੋਂ ਕਾ ਰਾਜ ਬਦਲ ਦਿਓ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼ਰਾਬੀ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲੰਧਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਲੰਧਰ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਹੁਣ ਬੇਨਤੀ ਕਰਾਂਗਾ ਆਦਰਨੀय ਐਡਵੋਕੇਟ ਭੱਲਾ ਜੀ ਨੂੰ, ਉਹ ਸੰਬੋਧਨ ਕਰਨਗੇ। ਭੱਲਾ ਜੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅੱਜ ਅਸੀਂ ਸਾਰੇ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਵਿੱਚ ਜਿਹੜਾ ਗ੍ਰਨੇਡ ਅਟੈਕ ਹੋਇਆ ਹੈ, ਉਸ ਦੇ ਵਿਰੋਧ ਵਿੱਚ ਅੱਜ ਅਸੀਂ ਸਾਰੇ ਕਾਰਜਕਰਤਾ ਇਕੱਠੇ ਹੋਏ ਹਾਂ। ਮੈਂ ਥੋੜਾ ਹੀ ਟਾਈਮ ਲਵਾਂਗਾ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਹਰ ਨਾਗਰਿਕ, ਚਾਹੇ ਉਹ ਪੰਜਾਬ ਦਾ ਚਾਹੇ ਦੇਸ਼ ਦਾ, ਸਭ ਤੋਂ ਵੱਡੀ ਗੱਲ ਉਹਦੇ ਵਾਸਤੇ ਹੁੰਦੀ ਹੈ ਆਪਣੀ ਸੁਰੱਖਿਆ। ਟੈਕਸ ਲਾਣਾ, ਟੈਕਸ ਦੇਣਾ, ਟੈਕਸ ਨਹੀਂ ਲੈਣਾ, ਕੋਈ ਕੰਮ, ਉਹ ਸਾਰੀਆਂ ਸੈਕੰਡਰੀ ਚੀਜ਼ਾਂ ਨੇ। ਜਦੋਂ ਇੱਕ ਨਾਗਰਿਕ ਨੂੰ ਇੰਨਾ ਡਰ ਪੈ ਜਾਏ ਆਪਣੀ ਸੁਰੱਖਿਆ ਦਾ, ਤਾਂ ਉਹ ਜਿਹੜੀ ਸਰਕਾਰਾਂ ਜ਼ਿਆਦਾ ਦੇਰ ਨਹੀਂ ਚੱਲਦੀਆਂ। ਅੱਜ ਦੀ ਗੱਲ ਕਰੀਏ ਲਾਅ ਐਂਡ ਆਰਡਰ ਦੀ ਪੰਜਾਬ ਦੀ, ਮੈਂ ਦੱਸਣਾ ਚਾਹੁੰਦਾ, ਕਦੀ ਰਾਤ ਨੂੰ 10 ਵਜੇ ਤੋਂ ਬਾਅਦ ਅੱਜ ਦੀ ਡੇਟ ਦੇ ਵਿੱਚ ਕਿਸੇ ਚੌਂਕ ਦੇ ਵਿੱਚ, ਕਿਸੇ ਸੜਕ ਦੇ ਵਿੱਚ ਕੋਈ ਨਾਕਾ ਨਹੀਂ ਮਿਲੇਗਾ ਤੁਹਾਨੂੰ। ਉਹ ਮੁੰਡੇ ਮਿਲਣਗੇ ਦਾਤਰਾਂ ਲੈ ਕੇ ਜਿਹੜੇ ਕਿ ਚੋਰੀਆਂ, ਡਾਕੇ, ਖੋਹਾਂ ਕਰਦੇ। ਅੱਜ ਸਾਨੂੰ 40 ਸਾਲ ਪੁਰਾਣਾ ਪੰਜਾਬ ਦੀ ਸ਼ੁਰੂਆਤ ਨਜ਼ਰ ਆਉਂਦੀ ਹੈ। ਜਿਨ੍ਹਾਂ ਲੋਕਾਂ ਨੇ 1983 84 ਦੇਖਿਆ ਹੋਵੇਗਾ, ਉਹਨਾਂ ਨੂੰ ਯਾਦ ਹੋਵੇਗਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਹੀ ਪੰਜਾਬ ਦੇ ਹਾਲਾਤ ਖਰਾਬ ਹੋਏ ਸੀ, ਸ਼ੁਰੂਆਤ ਇੱਥੋਂ ਹੀ ਹੋਈ ਸੀ। ਲਾਅ ਐਂਡ ਆਰਡਰ ਦੀ ਗੱਲ ਕਰੀਏ, ਕੋਈ ਪੁਲਿਸ ਅਫਸਰ ਆਪਣੇ ਆਪ ਨੂੰ ਵੀ ਨਹੀਂ ਸੁਰੱਖਿਅਤ ਸਮਝਦਾ।
ਨਸ਼ੇ ਦੇ ਖਿਲਾਫ ਯੁੱਧ ਆ ਨਵਾਂ ਡਰਾਮਾ ਇੱਕ ਸਰਕਾਰ ਨੇ ਸ਼ੁਰੂ ਕੀਤਾ। ਕੋਈ ਵਿਅਕਤੀ ਇਹ ਦੱਸੇ ਕਿ ਕੋਈ ਵੱਡਾ ਡੀਲਰ ਪੁਲਿਸ ਨੇ ਫੜਿਆ ਹੋਵੇ, ਕੋਈ ਵੱਡੀ ਕੁਆਂਟੀਟੀ ਫੜੀ ਹੋਵੇ। ਛੋਟੇ ਛੋਟੇ ਕਰਿੰਦੇ ਹਰ ਬੰਦੇ ਨੇ ਆਪਣੇ ਆਪ ਪੇਸ਼ ਕਰ ਦਿੱਤੇ ਨੇ ਤੇ ਨਸ਼ੇ ਦੇ ਖਿਲਾਫ ਯੁੱਧ ਕਰ ਦਿੱਤਾ। ਅੱਜ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਦੇ ਵਿੱਚ ਜਿਹੜਾ ਵਿਸਫੋਟ ਹੋਇਆ, ਕਿਉਂਕਿ ਉਹ ਸਾਡੀ ਬਾਰ ਐਸੋਸੀਏਸ਼ਨ ਦੇ ਮੈਂਬਰ ਨੇ, ਅੱਜ ਸਾਰੀ ਕਚਹਿਰੀ ਅਸੀਂ ਬੰਦ ਕਰਕੇ ਸਾਰੇ ਵਕੀਲ ਹੜਤਾਲ ਤੇ ਬੈਠੇ ਆ ਤੇ ਉੱਥੇ ਪ੍ਰੋਟੈਸਟ ਕੀਤਾ। ਅਸੀਂ ਇਸ ਅਟੈਕ ਨੂੰ ਕੰਡੈਮ ਕਰਦੇ ਹਾਂ ਤੇ ਅਸੀਂ ਇੱਕ ਵਾਰੀ ਫੇਰ ਆਪਣੀ ਸੁਰੱਖਿਆ ਲਈ ਇੱਕ ਵਾਰੀ ਫੇਰ ਇਕੱਠੇ ਹੋਈਏ, ਹਮਲਾ ਬੋਲੀਏ ਸਰਕਾਰ ਦੇ ਖਿਲਾਫ ਤੇ ਇਸ ਸਰਕਾਰ ਨੂੰ ਅਸੀਂ ਲਾਹਣ ਦੀ ਤਿਆਰੀ ਕਰੀਏ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਕਿਸ਼ਨ ਲਾਲ ਜੀ, ਬਹੁਤ ਬਹੁਤ।
ਹੁਣ ਮੈਂ ਬੇਨਤੀ ਕਰਾਂਗਾ ਪ੍ਰੋਫੈਸਰ ਸਰਤਾਜ ਜੀ ਨੂੰ, ਪਾਰਸ਼ਦ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਆਪਣੇ ਵਿਚਾਰ ਰੱਖਣਗੇ। ਸਰਤਾਜ ਜੀ।
ਸਾਰੇ ਹੀ ਸਤਿਕਾਰਯੋਗ ਲੀਡਰਸ਼ਿਪ ਤੇ ਜਿੰਨੇ ਵਰਕਰ ਸਾਹਿਬਾਨ, ਅਸੀਂ ਸਭ ਇਕੱਠੇ ਹੋਏ ਹਾਂ। ਇਹ ਜੋ ਰਾਤ ਨੂੰ ਹਮਲਾ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਗ੍ਰਹਿ ਵਿਖੇ ਹੋਇਆ, ਮੈਂ ਸਭ ਨੂੰ ਦੱਸਣਾ ਚਾਹੁੰਦਾ ਕਿ ਇਹ ਸਿਰਫ ਮਨੋਰੰਜਨ ਕਾਲੀਆ ਜੀ ਦੇ ਘਰ ਤੇ ਹਮਲਾ ਨਹੀਂ ਹੋਇਆ, ਸਾਡੇ ਸਭ ਦੇ ਘਰਾਂ ਤੇ ਹਮਲਾ ਹੋਣ ਵਾਲਾ ਇੱਕ ਇਹੋ ਜਿਹਾ ਪ੍ਰਤੀਕ ਬਣਾਇਆ ਗਿਆ ਕਿ ਤਾਂ ਕਿ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਤੇ।